ਕੀ ਫਤਿਹ। ਅੱਜ ਬੜਾ ਚੰਗਾ ਦਿਨ ਹੈ। ਗੁਰੂ ਗੋਬਿੰਦ ਸਿੰਘ ਦੀ ਕਿਰਪਾ ਦੇ ਨਾਲ ਇੱਕ ਇਹੋ ਜਿਹੀ ਧੀ ਦੇ ਦਰਸ਼ਨ ਹੋਏ ਨੇ, ਜਿਹੜੀ ਧੀ ਡਿਊਟੀ ਦੇ ਦੌਰਾਨ ਹੀ ਪੰਥ ਦਾ ਪ੍ਰਚਾਰ ਕਰ ਰਹੀ ਹੈ ਦੁਮਾਲਾ ਸਜਾ ਕੇ। ਇਹ ਦੁਮਾਲਾ ਇੱਕ ਬਹੁਤ ਵੱਡਾ ਪ੍ਰਚਾਰ ਹੈ ਜੋ ਸਾਡੇ ਪਰਿਵਾਰਾਂ ਵਿੱਚੋਂ ਗਾਇਬ ਹੁੰਦਾ ਜਾ ਰਿਹਾ ਹੈ, ਜੋ ਸਾਡੀ ਧੀਆਂ ਦੇ ਸਿਰਾਂ ਤੋਂ ਚੁੰਨੀਆਂ ਵੀ ਗਾਇਬ ਹੁੰਦੀਆਂ ਜਾ ਰਹੀਆਂ। ਪਰ ਬੜੇ ਚੰਗੇ ਪਰਿਵਾਰ 'ਚੋਂ ਇਹ ਧੀ ਹੈ, ਸੰਗਰੂਰ ਹਲਕੇ 'ਚੋਂ ਇਹ ਧੀ ਹੈ। ਗੁਰੂ ਗੋਬਿੰਦ ਸਿੰਘ ਦੀ ਇਸ ਪਰਿਵਾਰ ਤੇ ਬਹੁਤ ਵੱਡੀ ਬਖਸ਼ਿਸ਼ ਹੈ ਕਿ ਅੱਜ ਇਹ ਧੀ ਜੇ ਡਿਊਟੀ ਜਲਾਲਾਬਾਦ ਡਿਊਟੀ ਕਰਨ ਆਈ ਹੈ ਤੇ ਇਹਦੇ ਸਿਰ ਤੇ ਦੁਮਾਲਾ ਹੈ। ਇਹ ਦੁਮਾਲੇ ਤੋਂ ਸਾਡੇ ਪਰਿਵਾਰਾਂ ਨੂੰ, ਸਾਡੀਆਂ ਧੀਆਂ ਨੂੰ ਸਿੱਖਣਾ ਚਾਹੀਦਾ ਹੈ ਕਿ ਇਹ ਵੀ ਧੀਆਂ ਹਨ ਜਿਹੜਾ ਡਿਊਟੀ ਦੇ ਦੌਰਾਨ ਆਪਣੇ ਸਿਰ ਤੇ ਦੁਮਾਲਾ ਸਜਾ ਕੇ ਤੇ ਸਰਕਾਰੀ ਡਿਊਟੀ ਕਰਨੇ। ਸਾਡੇ ਘਰਾਂ ਦੇ ਵਿੱਚ ਸਾਡਾ ਕਲਚਰ, ਸਾਡਾ ਜਿਹੜਾ ਮਾਹੌਲ ਹੈ, ਉਹ ਬਹੁਤ ਜ਼ਿਆਦਾ ਵੈਸਟਰਨ ਹੋ ਗਿਆ ਹੈ ਤੇ ਸਾਡੇ ਪਰਿਵਾਰਾਂ ਨੂੰ ਇਹੋ ਜਿਹੀਆਂ ਧੀਆਂ ਤੋਂ ਸਿੱਖਿਆ ਲੈ ਕੇ ਸਾਨੂੰ ਆਪਦੇ ਕਲਚਰ ਨੂੰ ਸੁਧਾਰਨਾ ਚਾਹੀਦਾ ਹੈ। ਜੋ ਸਾਡੀਆਂ ਪੁਰਾਤਨ ਮਰਿਆਦਾ ਸਨ, ਉਹਦੇ ਤੇ ਚੱਲਣਾ ਚਾਹੀਦਾ ਹੈ। ਇਸ ਧੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹੋ ਜਿਹੀ ਲਾਇਕ ਧੀ ਇਸ ਪੰਜਾਬ ਲਈ, ਇਸ ਪੰਜਾਬ ਪੁਲਿਸ ਨੂੰ ਦਿੱਤੀ ਤੇ ਸਾਡੇ ਪੰਜਾਬ ਦਾ ਇੱਕ ਰੋਲ ਮਾਡਲ ਬਣੇਗੀ ਕਿਸੇ ਦਿਨ। ਤੇ ਸਰਕਾਰ ਏ ਖਾਲਸਾ ਵੱਲੋਂ ਇਸ ਭੈਣ ਦਾ ਸਨਮਾਨ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲਾਲਾਬਾਦ ਡਿਸਟ੍ਰਿਕਟ ਫਾਜ਼ਿਲਕਾ ਬਾਹਮਣੀ ਵਾਲੀ ਚੁੰਗੀ ਤੇ ਜਿੱਥੇ ਸਾਨੂੰ ਇੱਕ ਭੈਣ ਡਿਊਟੀ ਦੌਰਾਨ ਨਜ਼ਰ ਆਏ, ਜਿਸ ਵਿੱਚ ਭੈਣ ਦੇ ਦਮਾਲਾ ਬੰਨ੍ਹਿਆ ਹੋਇਆ ਸੀ। ਨਿੱਕੀ ਜਿਹੀ ਉਮਰ, ਉਹ ਡਿਊਟੀ ਪੰਜਾਬ ਪੁਲਿਸ ਦੀ। ਜਦੋਂ ਸਾਨੂੰ ਪਤਾ ਲੱਗਿਆ ਵੀ ਭੈਣ ਦਾ ਏਰੀਆ ਕਿਹੜਾ ਹੈ, ਭੈਣ ਸੰਗਰੂਰ ਤੋਂ ਜਲਾਲਾਬਾਦ ਡਿਊਟੀ ਕਰਨ ਆ ਰਿਹਾ ਹੈ, ਜਿਸ ਵਿੱਚ ਡਿਊਟੀ ਦੌਰਾਨ ਸਰਕਾਰੀ ਖਾਲਸਾ ਹੋਰ ਜਥੇਬੰਦੀਆਂ ਵੱਲੋਂ ਇਸ ਭੈਣ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਸਵੀਰ ਦੇ ਕੇ ਨਾਲ ਸਨਮਾਨਿਤ ਕਰਕੇ ਜਲਾਲਾਬਾਦ ਵੱਲੋਂ ਸਾਰੀ ਸੰਸਥਾਵਾਂ ਵੱਲੋਂ ਭੈਣ ਦਾ ਸਵਾਗਤ ਕੀਤਾ ਗਿਆ। ਇਸ ਭੈਣ ਦੀ ਇਸ ਡਿਊਟੀ ਦੇ ਦੌਰਾਨ ਅੱਗੇ ਸਾਡੀ ਗੱਲ ਹੋਈ ਹੈ ਵੀ ਇੱਧਰ ਏਰੀਏ ਦੇ ਵਿੱਚ ਕੋਈ ਨਸ਼ਿਆਂ ਦੇ ਵਿਰੁੱਧ ਜਾਂ ਕੋਈ ਵੀ, ਇਸ ਕਰਕੇ ਭੈਣ ਦੀ ਡਿਊਟੀ ਲੱਗੀ ਹੈ ਚੌਂਕਾਂ ਤੇ। ਇਸ ਚੌਂਕ ਦੇ ਵਿੱਚ ਡਿਊਟੀ ਕਰਦੇ ਸਮੇਂ ਸਰਕਾਰੇ ਖਾਲਸਾ ਵੱਲੋਂ ਇਸ ਭੈਣ ਦਾ ਸਨਮਾਨਿਤ ਕੀਤਾ ਗਿਆ ਔਰ ਭੈਣ ਨੇ ਦਮਾਲਾ ਬੰਨ੍ਹਿਆ। ਅਸੀਂ ਇਸ ਦੀ ਬੜੀ ਖੁਸ਼ੀ ਹੈ ਸਾਨੂੰ ਵੀ ਐਵੇਂ ਸਾਡੀਆਂ ਭੈਣਾਂ, ਧੀਆਂ, ਗੁਰਸਿੱਖ ਪਰਿਵਾਰ ਚੜ੍ਹਦੀ ਕਲਾ ਵਿੱਚ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਰਬਾਰ ਸਰਕਾਰੀ
ਸਰਕਾਰ ਖਾਲਸਾ ਜਥੇਬੰਦੀ।
ਸਰਕਾਰੀ ਖਾਲਸਾ ਜਥੇਬੰਦੀ ਵੱਲੋਂ ਡਿਊਟੀ ਦੌਰਾਨ Dumala Sahib ਸਜਾਉਣ ਦਾ ਕਰਕੇ ਮੈਨੂੰ ਸਨਮਾਨਿਤ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।